ਦੋਸਤੋ, ਇੱਕ ਛੋਟਾ ਜਿਹਾ ਸ਼ਬਦ ਹੈ let go. Let go ਦਾ ਮਤਲਬ ਇਹ ਹੁੰਦਾ ਵੀ ਛੱਡ ਪਰਾਂ। ਬਹੁਤ ਸਾਰੀਆਂ ਚੀਜ਼ਾਂ ਜੋ ਲਾਈਫ ਦੇ ਵਿੱਚ ਹੁੰਦੀਆਂ ਨੇ, ਜਾਂ ਕਿਸੇ ਵੱਲੋਂ ਤੈਨੂੰ ਮਾੜਾ ਬੋਲਿਆ ਗਿਆ ਜਾਂ ਕਿਸੇ ਵੱਲੋਂ ਤੈਨੂੰ ਕ੍ਰਿਟੀਸਾਈਜ਼ ਕੀਤਾ ਗਿਆ, ਤਾਂ ਆਪਾਂ ਉਹ ਚੀਜ਼ਾਂ ਆਪਣੇ ਮਨ ਦੇ ਉੱਤੇ ਲਾ ਕੇ ਪ੍ਰੈਜ਼ੈਂਟ ਦੇ ਵਿੱਚ ਬੈਠੇ ਹੁੰਦੇ ਆ, ਜਿਸ ਕਰਕੇ ਆਪਾਂ ਕੰਮ ਨਹੀਂ ਕਰ ਪਾਉਂਦੇ, ਜਿਸ ਦੀ ਵਜ੍ਹਾ ਦੇ ਨਾਲ ਆਪਣਾ ਵਕਤ ਬਰਬਾਦ ਹੋ ਰਿਹਾ ਹੁੰਦਾ ਔਰ ਫਿਊਚਰ ਵਾਸਤੇ ਵੀ ਆਪਾਂ ਆਪਣੇ ਲਈ ਪੰਗੇ ਖੜੇ ਕਰ ਰਹੇ ਹੁੰਦੇ ਆ। ਤਾਂ ਜ਼ਿੰਦਗੀ ਦੇ ਵਿੱਚ ਇਹ ਸ਼ਬਦ ਨੂੰ ਧਾਰਨਾ ਸ਼ੁਰੂ ਕਰ ਦਿਓ, let go, ਮਤਲਬ ਛੱਡ ਪਰਾਂ। ਬਹੁਤ ਸਾਰੀਆਂ ਚੀਜ਼ਾਂ ਜੋ ਪਾਸਟ ਦੇ ਵਿੱਚ ਹੋ ਗਈਆਂ, ਉਹਨੂੰ ਹੁਣ ਡਿਸਕਸ਼ਨ ਕਰਨ ਦਾ ਕੋਈ ਫਾਇਦਾ ਨਹੀਂ ਹੈ, ਉਹਦੇ ਵਾਸਤੇ ਹੁਣ ਨਮੋਸ਼ੀ ਕਰਨ ਦਾ ਕੋਈ ਫਾਇਦਾ ਨਹੀਂ ਹੈ। ਹੁਣ ਤੇਰਾ ਕੰਮ ਜੋ ਹੈ, ਪਿੱਛੇ ਜੋ ਗਲਤੀਆਂ ਹੋਈਆਂ ਨੇ ਉਹਨੂੰ ਸੁਧਾਰ, ਸੁਧਾਰਨ ਤੋਂ ਬਾਅਦ ਆਪਣੇ ਫਿਊਚਰ ਨੂੰ ਵਧਾ। ਅਗਰ let go ਕਰ ਦੇਂਗਾ, ਇਹਦਾ ਮਤਲਬ ਇਹ ਨਹੀਂ ਵੀ ਹਾਰ ਮੰਨਣਾ, ਇਹਦਾ ਮਤਲਬ ਇਹ ਹੁੰਦਾ ਹੈ ਨਵੀਆਂ ਚੀਜ਼ਾਂ ਆਪਣੇ ਅੰਦਰ ਲੈ ਕੇ ਆਉਣ ਵਾਸਤੇ ਤਿਆਰ ਹੋ ਰਿਹਾ ਹੈ, ਜਿਸ ਕਰਕੇ ਤੈਨੂੰ ਇਹ ਸ਼ਬਦ ਦੇ ਉੱਤੇ ਇੱਕ ਗੋਲਡਨ ਰੂਲ ਬਣਾ ਲਓ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਛੱਡੋ ਤੇ ਅੱਗੇ ਵਧਣ ਵਾਸਤੇ ਕੰਮ ਨੂੰ ਕਰੋ, ਪ੍ਰੈਜ਼ੈਂਟ ਦੇ ਵਿੱਚ ਆਪਣੇ ਫਿਊਚਰ ਲਈ ਆਪਣੇ ਆਪ ਨੂੰ ਸਵਾਰੋ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।